ਬਸ ਫਿਰ ਹੋਊਗਾ ਯਾਰ।
ਹਲੋ ਬਾਈ, ਆਹ ਆਹ ਗੁੰਡਾ ਕਰਦੀ ਆ
ਭੰਨ ਨਾ ਭੰਨ।
ਬਾਈ। ਤਪੇ ਖੜੇ ਆ ਇਸ ਵੇਲੇ ਤੇ ਅਸੀਂ ਪਟਿਆਲਿਓਂ ਆ ਰਹੇ ਸੀਗੇ। ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ। ਅਸੀਂ ਉਹ ਗੱਡੀ ਦਾ ਮਗਰਾ ਕੀਤਾ, ਉਹ ਗੱਡੀ ਚਲੀ ਗਈ ਆ ਸੀਆਈ ਦੇ ਵਿੱਚ। ਉਹਨਾਂ ਨੇ ਆਪਣੇ ਹੰਡਿਆਏ ਚਲੇ ਗਏ ਚੌਂਕੀ 'ਚ। ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ। ਮੈਂ ਕਿਹਾ ਚਲੋ ਅੰਦਰ ਚੱਲ ਵੜਦੇ ਆ। ਥੋੜੀ ਦਾਰੂ ਪੀਤੀ ਹੋਈ, ਡੱਕੇ ਹੋਏ ਦਾਰੂ ਦੇ ਦੋਨੇ। ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆਂ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਹੜਾ ਸਰਜੀਤ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਰੇ ਸਾਡੇ ਗਲ ਪੈ ਗਏ। ਆ ਆ ਹਾਲਾਤ ਹੈ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ। ਹਾਂਜੀ ਬਾਈ, ਜੇ ਸਾਡਾ ਕੱਲ ਨੂੰ ਸਾਡੇ ਤੇ ਖਬਰਾਂ ਵੀ ਕੀ ਪਾਉਂਗੇ ਯਾਰ, ਹੱਦ ਹੋ ਗਈ ਯਾਰ। ਆ ਆ ਧੱਕਾਸ਼ਾਹੀ, ਆ ਗੁੰਡਾਗਰਦੀ ਆ। ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ, ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮ। ਸਾਰੀ ਪੁਲਿਸ ਦੀ ਦਾਰੂ ਪੀਤੀ ਆ, ਰਾਤ ਨੂੰ ਸਾਡੇ ਗਲ ਪਏ ਆ, ਧੱਕੇ ਮਾਰੇ, ਗਲ ਫੜੇ, ਫੋਨ ਖੋਏ। ਆਹ ਸਾਡੇ ਮੁਲਾਜ਼ਮ ਆ ਦੋ, ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ, ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ। ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬੰਦਾ ਦੱਸੋ। ਆਹ ਧੱਕੇਸ਼ਾਹੀ, ਆਹ ਗੁੰਡਾਗਰਦੀ, ਆਹ ਰਾਜ ਆ। ਕਿਤੇ ਪੁਲਿਸ ਚੱਕ ਕੇ ਪੁਲਿਸ ਰਾਸਤਾਂ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਕਰੰਟ ਲਾ ਕੇ। ਕਿਤੇ ਹੁਣ ਆਹ ਸਾਨੂੰ ਤਪੇ ਜਾਂਦੇ ਫਿਰ ਘੇਰ ਲਿਆ। ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਐ ਕਰਤਾ ਜੀ, ਐ ਕਰਤਾ ਜੀ। ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜੇ ਆ। ਮਗਰ ਅਸੀਂ ਗੱਡੀ ਲਾਈ ਆ, ਗਾਲਾਂ ਕੱਢ ਕੇ ਗੱਡੀ 'ਚ ਗੱਡੀ ਮਾਰ ਕੇ ਭੱਜੇ। ਉਹਨੇ ਚੌਂਕੀ 'ਚ ਲਾਈ ਆ ਗੱਡੀ ਆਪਣੇ ਹੰਡਿਆਏ। ਉਹ ਉੱਥੇ ਚੌਂਕੀ 'ਚ ਕਿਹੜੇ ਸੀ ਮੁਲਾਜ਼ਮਾਂ ਵਾ, ਚਲੋ ਅਸੀਂ ਦਰਖਾਸਤ ਲਿਖਾਉਨੇ ਆ। ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ, ਐਸਪੀ ਡੀ ਬਰਨਾਲੇ ਦੇ, ਡੀਐਸਪੀ ਦੇ, ਸੀ ਇੰਚਾਰਜ ਸਭ ਧਿਆਨ 'ਚ ਲਿਆ ਵੀ ਤੁਹਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਆਹ ਕੀਤਾ। ਆਹ ਦੇਖੋ, ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ? ਆ ਮੈਂ ਹੁਣ ਕਹਿਣਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਵੀ ਹੰਡਿਆਇਆ ਚੌਂਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ। ਸਾਰੇ ਡੱਕੇ ਹੋਏ ਅੰਦਰ, ਬੋਤਲਾਂ ਪਈਆਂ ਸ਼ਰਾਬ ਦੀਆਂ। ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ, ਕੋਈ ਦੁਖੀ ਬੰਦਾ, ਕੋਈ ਕਿਸੇ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਡੱਕੇ ਹੋਏ ਆ।
ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ।
ਮੋਬਾਈਲ ਖੋਹਣ ਲੱਗ ਗਏ ਸਾਡੇ ਉੱਥੇ। ਆਹ ਮੁੰਡੇ ਦਾ ਕਾਹ ਦਾ ਗਲ ਫੜ ਲਿਆ ਇੱਕ ਨੇ ਆ ਕੇ ਮਗਰੋਂ, ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਾ ਕੋਈ ਅੰਨਾ ਰਾਜ ਆ ਯਾਰ, ਗੁੰਡਾ ਰਾਜ ਹੋਇਆ ਪਿਆ ਯਾਰ, ਕਮਾਲ ਹੋ ਗਈ ਯਾਰ। ਕੋਈ ਨਹੀਂ ਕੋਈ ਸੁਣਵਾਈ ਹੈ ਨਹੀਂ ਇੱਥੇ। ਕੰਟਰੋਲ ਰੂਮ ਤੇ ਮੈਂ ਦਰਖਾਸਤ ਲਿਖਾਤੀ, ਐਸਐਸਪੀ ਦਾ ਮੈਂ ਧਿਆਨ ਚ ਲਿਆਤਾ ਵੀ ਆਹ ਸਾਡੇ ਨਾਲ ਘਟਨਾ ਹੋਈ, ਪਟਿਆਲੇ ਦੀ ਵਾਪਸ ਆ ਰਹੇ ਸੀਗੇ। ਆਹ ਨਾਲ ਤਪੇ ਘੇਰਦੇ ਆ ਵੀ ਆ ਜਾਓ ਜੀ, ਮੁਲਾਜ਼ਮ ਆਉਂਦੇ ਆ ਜੀ। ਦੱਸੋ ਜੀ ਸਾਡਾ ਕੀ ਕਸੂਰ ਆ ਇਹਦੇ ਚ?
ਜੀ, ਕੱਲ ਸ਼ਾਮ ਦੀ ਇਹ ਘਟਨਾ ਆ, ਅਰਾਊਂਡ ਅੱਠ ਸਾਢੇ ਅੱਠ ਵਜੇ ਜਦੋਂ ਇਹ ਜਿਹੜਾ ਲੱਖਾ ਸਿਧਾਣਾ ਤੇ ਇਹਦੇ ਨਾਲ ਇੱਕ ਨੌਜਵਾਨ ਆ ਆਕਾਸ਼ਦੀਪ ਸਿੰਘ ਵਾਸੀ ਫੂਲ, ਇਹ ਇੱਕ ਕਰੇਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ। ਇਹਨਾਂ ਨੇ ਬਠਿੰਡੇ ਜਾਣਾ ਸੀ। ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ। ਇਹ ਆਪਣਾ ਜਦੋਂ ਅ, ਬਠਿੰਡਾ ਟੀ ਪੁਆਇੰਟ ਕ੍ਰਾਸ ਕਰਕੇ ਮੇਨ ਹਾਈਵੇ ਦੇ ਉੱਤੇ ਹੀ ਅ, ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ, ਇੱਕ ਅ, ਸਰਜੀਤ ਸਿੰਘ ਜੋ ਕਿ ਟੁੱਲੀਵਾਲ ਥਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਂਕੀ ਹੰਡਿਆਇਆ ਦਾ ਮੁੱਖ ਮੁਨਸ਼ੀ, ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹੰਡਿਆਇਆ ਚੌਂਕੀ ਨੂੰ ਜਾ ਰਹੇ ਸੀ। ਸਿਵਲ ਗੱਡੀ ਸੀ ਇਹਨਾਂ ਕੋਲੇ। ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਿੱਦਾਂ ਰੋਡ ਰੇਜ ਟਾਈਪ ਹੋ ਜਾਂਦਾ, ਇਹ ਇਹਨਾਂ ਦਾ ਆਪਸ ਦੇ ਵਿੱਚ ਸ- ਅ, ਸਾਈਡਾਂ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ, ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹੰਡਿਆਇਆ ਨੂੰ ਚਲੇ ਗਏ। ਜਿਹੜਾ ਲੱਖਾ ਸਿਧਾਣਾ, ਇਹਨਾਂ ਨੂੰ ਲੱਗਿਆ ਕਿ ਅ, ਕੋਈ ਇਹੋ ਜਿਹੀ ਗੱਲਬਾਤ ਹੈ, ਕੋਈ ਸਾਡੇ ਤੇ ਹਮਲਾ ਕਰਨ ਵਾਲਾ ਜਾਂ ਅਟੈਕ ਕਰਨ ਵਾਲਾ ਹੈਗਾ। ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਿਆਇਆ ਚਲੇ ਗਏ ਚੌਂਕੀ ਦੇ ਵਿੱਚ। ਜਦੋਂ ਇਹ ਚੌਂਕੀ ਦੇ ਵਿੱਚ ਗਏ, ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਜਿਹੜੇ ਸਾਡੇ ਉੱਥੇ ਮੁਲਾਜ਼ਮ ਸੀਗੇ, ਡਿਊਟੀ ਅਫਸਰ ਸੀ ਹੌਲਦਾਰ ਬਲਵਿੰਦਰ ਸਿੰਘ, ਉਹਨਾਂ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਵਗੈਰਾ ਹੋਈ ਤੇ ਇਹਨਾਂ ਐਲੀਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਜਾਂ ਇਹੋ ਜਿਹੀ ਗੱਲਬਾਤ। ਉਹ ਕਰਕੇ ਇਹਨੇ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਇਹਨਾਂ ਬਦਸਲੂਕੀ ਕੀਤੀ ਸੀ ਤੇ ਉਸ ਤੋਂ ਬਾਅਦ ਅ, ਲੱਖਾ ਸਿਧਾਣਾ ਇੱਥੋਂ ਚਲਾ ਗਿਆ ਸੀਗਾ ਤੇ ਤਬੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਸੀ। ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ, ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਲੱਖਾ ਸਿਧਾਣਾ ਤੇ ਜਿਹੜਾ ਉਹਦਾ ਸਾਥੀ ਆ ਆਕਾਸ਼ਦੀਪ ਸਿੰਘ, ਇਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਕਰ ਲਿਆ ਗਿਆ ਸੀਗਾ, ਉਹ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ ਤੇ ਹੁਣ ਮਾਣਯੋਗ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਜਾਏਗਾ।
ਸਰ, ਲੱਖੇ ਸਿਧਾਣੇ ਵੱਲੋਂ ਅ, ਵੀਡੀਓ 'ਚ ਵਾਇਰਲ ਹੋ ਕੇ ਕਿਹਾ ਗਿਆ ਨਸ਼ੇ ਵਿੱਚ ਧੁੱਸ, ਜਾਣੀ ਦਾਰੂ ਪੀਤੀ ਹੈ ਪੁਲਿਸ ਮੁਲਾਜ਼ਮਾਂ ਦੀ, ਕੀ ਸੱਚ ਹੈ ਜੀ ਇਹ?
ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ, ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ, ਜਿਹੜੇ ਦੋ ਗੱਡੀ ਦੇ ਵਿੱਚ ਸੀ, ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੁਨਸ਼ੀ, ਤੇ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਲਵਿੰਦਰ ਸਿੰਘ, ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਅ, ਜਿਹੜਾ ਇਹ- ਇਹ ਕਰਾਇਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਰਨਾਲਾ ਤੋਂ, ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕੱਟ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਦੀ ਵੀ ਡਰਿੰਕ ਨਹੀਂ ਸੀ ਕੀਤੀ।